ਬਾਲ ਸੁਰੱਖਿਆ ਕਮਿਸ਼ਨਰੇਟ ਪੁਲਿਸ ਜਲੰਧਰ ਲਈ ਅਪਲਿਫਟਿੰਗ ਲਾਅ ਇਨਫੋਰਸਮੈਂਟ ਨੇ ਪੁਲਿਸ ਅਧਿਕਾਰੀਆਂ ਨੂੰ ਜੁਵੇਨਾਈਲ ਜਸਟਿਸ ਐਕਟ ਦੋ ਹਜ਼ਾਰ ਪੰਦਰਾਂ ਦੀ ਡੂੰਘਾਈ ਨਾਲ ਸਮਝ ਪ੍ਰਦਾਨ ਕਰਨ ਦੇ ਉਦੇਸ਼ ਨਾਲ ਦੋ ਦਿਨਾਂ ਸਿਖਲਾਈ ਪ੍ਰੋਗਰਾਮ ਦਾ ਉਦਘਾਟਨ ਕੀਤਾ। ਜਿਨਸੀ ਅਪਰਾਧਾਂ ਤੋਂ ਬੱਚਿਆਂ ਦੀ ਸੁਰੱਖਿਆ (ਪੋਕਸੋ) ਐਕਟ ਦੋ ਹਜ਼ਾਰ ਬਾਰਾਂ। ਇਸ ਵਿਸ਼ੇਸ਼ ਪਹਿਲਕਦਮੀ ਵਿੱਚ ਜਲੰਧਰ ਦਿਹਾਤੀ, ਕਪੂਰਥਲਾ ਅਤੇ ਹੁਸ਼ਿਆਰਪੁਰ ਸਮੇਤ ਜਲੰਧਰ ਅਤੇ ਜਲੰਧਰ ਰੇਂਜ ਦੇ ਅਧਿਕਾਰੀਆਂ ਦੀ ਸਰਗਰਮ ਸ਼ਮੂਲੀਅਤ ਦੇਖਣ ਨੂੰ ਮਿਲੀ। ਪ੍ਰੋਗਰਾਮ ਦਾ ਉਦਘਾਟਨ ਡੀਸੀਪੀ ਹੈੱਡਕੁਆਰਟਰ ਅੰਬੇਡਕਰ ਭਵਨ, ਨਕੋਦਰ ਰੋਡ, ਜਲੰਧਰ ਵਿਖੇ ਸਮਾਗਮ ਦੀ ਸ਼ੁਰੂਆਤ ਮੌਕੇ ਦੀਪ ਜਗਾਉਣ ਦੀ ਰਸਮ ਅਦਿੱਤਿਆ ਆਈਪੀਐਸ। ਇਸ ਸੈਸ਼ਨ ਦੀ ਅਗਵਾਈ ਬਵਨ ਪ੍ਰਕਾਸ਼ ਅਤੇ ਸ਼੍ਰੀ ਵਿਦਿਆ ਸਾਗਰ ਸ਼ੁਕਲਾ ਨੇ ਕੀਤੀ ਅਤੇ ਲਗਭਗ ਦੋ ਸੌ ਪੰਜਾਹ ਪੁਲਿਸ ਅਧਿਕਾਰੀਆਂ ਨੇ ਭਾਗ ਲਿਆ। ਦਿਖਾਉਂਦੇ ਹਾਂ ਪੂਰੀ ਖਬਰ। Bureau report, AAYEENA T V.
Sir, जो ये सेमिनार हो किस संबंध में हुआ सर?
ਜਿਹੜੇ ਕਿ ਸੈਮੀਨਾਰ ਜੁਵੇਨਾਈਲ ਜਸਟਿਸ ਐਕਟ ਅਤੇ ਜਿਹੜੇ ਪੋਕਸੋ ਐਕਟ ਦੇ ਅ, ਜਿਹੜੇ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਜਿਹੜੇ ਪ੍ਰੋਸੀਜਰ ਹੈਗੇ, ਅ, ਉਹਦੇ ਸੰਬੰਧ ਦੇ ਵਿੱਚ ਜਲੰਧਰ ਰੇਂਜ ਅਤੇ ਜਲੰਧਰ ਪੁਲਿਸ ਕਮਿਸ਼ਨਰੇਟ ਦੀ ਜਿਹੜੀ ਅ, ਪੁਲਿਸ ਟੀਮ, ਆਈਓ, ਐਸਐਚਓ ਔਰ ਗਸ਼ਤ ਅਫਸਰ ਸਾਹਿਬਾਨਾਂ ਦਾ ਐਕਸਪਰਟਸ ਦੇ ਨਾਲ ਇੱਕ ਇੰਟਰੈਕਸ਼ਨ ਕਮ ਟ੍ਰੇਨਿੰਗ ਸੈਸ਼ਨ ਜਿਹੜਾ ਹੈਗਾ, ਅਸੀਂ ਦੋ ਦਿਨ ਦਾ ਆਰਗੇਨਾਈਜ਼ ਕਰਵਾ ਰਹੇ ਹੈਗੇ, ਜਿਹਦੇ 'ਚ ਅ, ਵੱਖ-ਵੱਖ ਥਾਵਾਂ ਤੇ ਜਿਹੜੇ ਇਹਦੀ ਐਕਸਪਰਟਸ ਜਿਹੜੇ ਆਏ ਹੈਗੇ ਐਂਡ ਐਨਜੀਓਸ ਵੀ ਇਹਦੇ 'ਚ ਇਨਵੋਲਵ ਹੈਗੇ ਐਂਡ ਉਹ ਅ, ਇਹਨਾਂ ਤੇ ਜਿਹੜੇ ਸਾਡੇ ਜਿਹੜੇ ਆਈਓ ਸਾਹਿਬਾਨ ਹੈ ਔਰ ਅ, ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਨਾਲ ਇੰਟਰੈਕਟ ਕਰਨਗੇ। ਅ, ਉਹ ਉਹ ਵੀ ਅ, ਜਿਹੜੀ ਹੈਗੀ ਐਕਟ ਦੀ ਜਿਹੜੀ ਵੀ ਅ, ਹੈਗੀ ਕੰਟੀਨਿਊਏਸ਼ਨ ਚ ਜਿਹੜੇ ਨਏ ਨਏ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਐਗਜ਼ਿਸਟਿੰਗ ਪ੍ਰੋਵੀਜ਼ਨ ਚ ਕੀ ਡਿਵੈਲਪਮੈਂਟ ਹੋ ਰਹੇ ਹੈਗੇ, ਉਹ ਸਾਰਿਆਂ ਦੇ ਬਾਰੇ ਜਿਹੜੀ ਹੈਗੀ ਇੱਕ ਡਿਸਕਸ਼ਨ ਕਮ ਇੰਟਰੈਕਟਿਵ ਜਿਹੜਾ ਸੈਸ਼ਨ ਹੈ ਦੋ ਦਿਨ ਦਾ, ਉਹ ਅ, ਅਸੀਂ ਸ਼ੁਰੂ ਕਰਾਇਆ ਹੈਗਾ। ਐਂਡ ਇਹਦੇ ਚ ਅ, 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 ਜੋ ਅ, ਬਹੁਤ ਸਾਰੇ ਅ, ਜਿਹੜੇ ਹੈਗੇ ਮੁੱਦੇ ਮੁੱਦੇ ਹੈਗੇ, ਸਬਜੈਕਟ ਹੈਗੇ, ਉਹ ਡਿਸਕਸ ਹੋਣੇ ਹੈਗੇ।